ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੁੰਦਰ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਬਾਰਡਰ ਤੇ ਵੀ ਯੂਜ਼ ਕਰ ਸਕਦੇ ਹੋ, ਵੈਸੇ ਵੀ ਕਿਸੇ ਕਾਰਡੀਗਨ 'ਚ ਪਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਬਣਾਉਣਾ ਵੀ ਬਹੁਤ ਆਸਾਨ ਹੈ ਤੇ ਬਣਿਆ ਹੋਇਆ ਸੋਹਣਾ ਵੀ ਲੱਗਦਾ ਹੈ। ਠੀਕ ਹੈ ਜੀ। ਵੈਸੇ ਬਾਰਡਰ ਹੋ ਗਿਆ ਆਪਣਾ, ਕੋਟੀ ਸਵੈਟਰ, ਜਿਵੇਂ ਆਪਾਂ ਕੋਟੀ ਜੈਕਟ ਦੀ ਪੱਟੀ ਬਣਾਉਣੇ ਆ, ਉਸ 'ਤੇ ਵੀ ਇਹਨੂੰ ਜੇ ਆਪਾਂ ਵਰਤ ਸਕਦੇ ਹਾਂ, ਯੂਜ ਕਰ ਸਕਦੇ ਹਾਂ। ਜਿੱਦਾਂ ਇੱਥੋਂ ਸਟਾਰਟਿੰਗ ਤੋਂ ਸ਼ੁਰੂ ਹੁੰਦਾ, ਉਸੇ ਤਰ੍ਹਾਂ ਤੁਹਾਨੂੰ ਇੱਥੋਂ ਬਣਾ ਕੇ ਮੈਂ ਦੱਸਦੀ ਹਾਂ। ਪਹਿਲਾ ਕੁੰਡਾ ਸਟਿਚ ਹੁੰਦਾ, ਇਹਨੂੰ ਉਤਾਰੋ ਚਾਹੇ ਬੁਣੋ। ਫਿਰ ਆਪਾਂ ਨੇ ਕੀ ਕਰਨਾ, ਇਸ ਤਰ੍ਹਾਂ ਦੋ ਹੀ ਧਾਗੇ ਅੰਦਰ ਲੈ ਆਉਣੇ ਨੇ। ਦੋਨੋਂ ਧਾਗੇ ਅੰਦਰ ਲਿਆਉਣ ਤੋਂ ਬਾਅਦ ਇੱਕ ਧਾਗਾ ਤਾਂ ਦੇਖੋ ਇਸ ਤਰ੍ਹਾਂ ਖਿੱਚਿਆ ਜਾਊਗਾ, ਉਹਦੇ ਨਾਲ ਨਹੀਂ ਆਪਾਂ ਬੁਣਨਾ। ਜਿਹੜਾ ਧਾਗਾ ਟਾਈਟ ਹੈ ਉਹਦੇ ਨਾਲ ਆਪਾਂ ਨੇ ਦੋ ਕੁੰਡੇ ਉਲਟੇ ਬੁਣਨੇ ਨੇ ਇਸ ਤਰ੍ਹਾਂ। ਠੀਕ ਹੈ ਜੀ। ਫਿਰ ਆਪਾਂ ਧਾਗੇ ਨੂੰ ਪਿੱਛੇ ਖਿੱਚ ਦੇਣਾ। ਉਸੇ ਤਰ੍ਹਾਂ ਫੇਰ ਆਪਾਂ ਦੁਬਾਰਾ ਅੱਗੇ ਉਵੇਂ ਦੋਏ ਧਾਗੇ ਲੈ ਆਏ। ਜਿਹੜਾ ਧਾਗਾ ਆਪਣਾ ਇਸ ਤਰ੍ਹਾਂ ਖਿੱਚਿਆ ਜਾਂਦਾ ਉਹਦੇ ਨਾਲ ਨਹੀਂ ਬਣਾਉਣਾ। ਜਿਹੜਾ ਧਾਗਾ ਆਪਣਾ ਟਾਈਟ ਹੈ ਉਹਦੇ ਨਾਲ ਦੋ ਕੁੰਡੇ ਉਲਟੇ, ਫਿਰ ਆਪਾਂ ਧਾਗੇ ਨੂੰ ਇਹਨੂੰ ਖਿੱਚ ਦਾਂਗੇ ਪਿੱਛੇ ਨੂੰ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਇਹ ਜਿਹੜੀ ਪੂਰੀ ਸਿਲਾਈ ਆ ਪਹਿਲੀ ਕੰਪਲੀਟ ਕਰ ਲਾਂਗੇ। ਕੁੰਡੇ ਇਹਦੇ ਵਿੱਚ ਆਪਾਂ ਜਿੰਨੇ ਮਰਜ਼ੀ ਪਾ ਲਓ, ਦੋ ਦੋ ਕੁੰਡਿਆਂ ਦਾ ਹੀ ਇਹ ਡਿਜ਼ਾਈਨ ਆ। ਉਸੇ ਤਰ੍ਹਾਂ ਹੀ ਫੇਰ ਆਪਾਂ ਦੋ ਕੁੰਡੇ ਉਲਟੇ ਬੁਣਾਂਗੇ, ਧਾਗਾ ਪਿੱਛੇ ਖਿੱਚਾਂਗੇ, ਦੋਨੋਂ ਹੀ ਧਾਗੇ ਫੇਰ ਅੰਦਰ ਲੈ ਆਵਾਂਗੇ। ਫੇਰ ਆਪਾਂ ਜਿਹੜਾ ਧਾਗਾ ਆਪਣਾ ਟਾਈਟ ਹੈ ਉਹਦੇ ਨਾਲ ਆਪਾਂ ਦੋ ਕੁੰਡੇ ਉਲਟੇ ਬਣਾ ਲਾਂਗੇ, ਧਾਗੇ ਨੂੰ ਪਿੱਛੇ ਖਿੱਚ ਦਾਂਗੇ। ਜੇਕਰ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਹੋਰ ਵੀਡੀਓਜ਼ ਆਉਣਗੀਆਂ ਤਾਂ ਤੁਹਾਡੇ ਤੱਕ ਪਹੁੰਚ ਸਕਣ। ਇਸ ਤਰ੍ਹਾਂ ਧਾਗਾ ਆਪਾਂ ਪਿੱਛੇ ਖਿੱਚ ਦਾਂਗੇ, ਦੋਨੋਂ ਧਾਗੇ ਅੱਗੇ ਲੈ ਆਵਾਂਗੇ। ਕਿਹੜਾ ਧਾਗਾ ਟਾਈਟ ਹੈ ਉਹਦੇ ਨਾਲ ਦੋ ਕੁੰਡੇ ਉਲਟੇ ਬਣਾ ਲਾਂਗੇ। ਜਿਹੜਾ ਧਾਗਾ ਪੋਲਾ ਸੀ ਆਪਣਾ ਹੈ ਨਾ, ਉਹਨੂੰ ਆਪਾਂ ਪਿੱਛੇ ਖਿੱਚ ਦੇਵਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ, ਹਰ ਕੋਈ ਆਸਾਨੀ ਦੇ ਨਾਲ ਇਹਨੂੰ ਬਣਾ ਸਕਦਾ। ਬਣਿਆ ਹੋਇਆ ਸੋਹਣਾ ਬਹੁਤ ਲੱਗਦਾ, ਕੋਈ ਜਾਲੀ ਨਹੀਂ ਪਾਉਣੀ, ਕੁਛ ਨਹੀਂ ਕਰਨਾ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਲੱਗਦਾ ਇਸ ਤਰ੍ਹਾਂ।
ਠੀਕ ਹੈ ਜੀ, ਬਹੁਤ ਹੀ ਬਣਾਉਣਾ ਬਹੁਤ ਆਸਾਨ ਹੈ, ਬਣਿਆ ਹੋਇਆ ਸੋਹਣਾ ਬਹੁਤ ਜ਼ਿਆਦਾ ਲੱਗਦਾ ਹੈ। ਕਿਸੇ ਵੀ ਬਾਰਡਰ 'ਤੇ ਇਹਨੂੰ ਵੈਸੇ ਵੀ ਆਪਾਂ ਕਾਰਡੀਗਨ 'ਚ ਲਾਸਟ ਵਾਲੇ ਕੁੰਡੇ ਨੂੰ ਸਿੱਧਾ ਪੁੱਠਾ ਤੁਸੀਂ ਜਿੱਦਾਂ ਮਰਜ਼ੀ ਬਣਾ ਲਿਓ। ਦੇਖੋ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਹੈ ਜਿਹੜਾ ਬਣਦਾ ਜਾਊਗਾ। ਹੁਣ ਆ ਗਏ ਆਪਾਂ ਬੈਕ ਸਾਈਡ 'ਤੇ, ਡਿਜ਼ਾਈਨ ਦੀ ਦੂਜੀ ਸਿਲਾਈ ਹੈ। ਪਹਿਲਾ ਕੁੰਡਾ ਸਟਿਚ ਉਤਾਰ ਲਿਆ, ਧਾਗਾ ਆਪਣੇ ਵੱਲ ਕਰਕੇ ਪੂਰੀ ਦੀ ਪੂਰੀ ਸਿਲਾਈ ਹੈ ਜਿਹੜੀ ਆਪਾਂ ਨੇ ਉਲਟੀ ਬਣਾ ਦੇਣੀ ਆ। ਇਸ ਤਰ੍ਹਾਂ ਪੂਰੀ ਦੀ ਪੂਰੀ ਸਿਲਾਈ ਧਾਗਾ ਆਪਣੇ ਵੱਲ ਕਰਕੇ ਉਲਟੀ ਉਲਟੀ ਹੀ ਬਣਾ ਦਾਂਗੇ, ਯਾਨੀ ਕਿ ਪੁੱਠੀ ਹੀ ਬਣਾ ਲਾਂਗੇ। ਬੁਣਤੀ ਉੱਧਰ ਵੀ ਪੁੱਠੀ ਹੋਈ ਹੁੰਦੀ ਹੈ, ਪਰ ਉੱਧਰ ਆਪਾਂ ਨੂੰ ਡਿਜ਼ਾਈਨ ਬਣਾਉਣ ਲਈ ਧਾਗੇ ਦਾ ਹੋਰ ਤਰ੍ਹਾਂ ਵਰਤੋਂ ਕਰਨੀ ਪੈਂਦੀ ਆ। ਲਾਸਟ ਵਾਲੇ ਨੂੰ ਵੀ ਆਪਾਂ ਸਿੱਧਾ ਹੀ ਬਣਾ ਲਾਂਗੇ। ਹੁਣ ਆ ਗਏ ਆਪਾਂ ਸਿੱਧੇ ਪਾਸੇ, ਦੁਬਾਰਾ ਫੇਰ ਡਿਜ਼ਾਈਨ ਆਪਣਾ ਸ਼ੁਰੂ ਆਪਾਂ ਜਿਵੇਂ ਸਟਾਰਟਿੰਗ ਤੋਂ ਕਰਨਾ ਉਸੇ ਤਰ੍ਹਾਂ ਹੀ ਹੋਣਾ। ਪਹਿਲਾ ਕੁੰਡਾ ਸਟਿਚ ਉਤਾਰਿਆ, ਦੋਨੋਂ ਹੀ ਧਾਗੇ ਆਪਣੇ ਵੱਲ ਲੈ ਆਏ। ਜਿਹੜਾ ਧਾਗਾ ਟਾਈਟ ਹੈ ਉਹਦੇ ਨਾਲ ਆਪਾਂ ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ ਨੂੰ ਖਿੱਚਿਆ, ਫਿਰ ਦੋ ਹੀ ਧਾਗੇ ਆਪਣੇ ਵੱਲ ਨੂੰ ਲੈ ਆਏ, ਜਿਹੜਾ ਧਾਗਾ ਟਾਈਟ ਹੈ ਉਹਦੇ ਨਾਲ ਦੋ ਕੁੰਡੇ ਉਲਟੇ ਬਣਾ ਲਏ, ਧਾਗਾ ਪਿੱਛੇ। ਦੇਖੋ ਇਸ ਤਰ੍ਹਾਂ ਧਾਗਾ ਆਪਣੇ ਵੱਲ ਲਿਆਂਦਾ, ਇਸ ਤਰ੍ਹਾਂ ਇੱਦਾਂ ਕਰਕੇ। ਬਹੁਤ ਸੌਖਾ ਡਿਜ਼ਾਈਨ ਆ। ਇਹੀ ਦੋ ਦੋ ਕੁੰਡਿਆਂ ਦਾ ਜਿਹੜਾ ਡਿਜ਼ਾਈਨ ਆਪਾਂ ਰਿਪੀਟ ਕਰਦੇ ਜਾਵਾਂਗੇ ਅਤੇ ਆਪਣਾ ਜਿਹੜਾ ਡਿਜ਼ਾਈਨ ਆ ਤਿਆਰ ਹੁੰਦਾ ਜਾਊਗਾ। ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ। ਜਿਨ੍ਹਾਂ ਨੂੰ ਬਿਲਕੁਲ ਵੀ ਬੁਣਾਈ ਨਹੀਂ ਆਉਂਦੀ ਉਹ ਵੀ ਇਸ ਡਿਜ਼ਾਈਨ ਨੂੰ ਆਸਾਨੀ ਦੇ ਨਾਲ ਪਾ ਸਕਦੇ ਆ। ਜੇਕਰ ਤੁਹਾਨੂੰ ਸਮਝਾਉਣ ਦਾ ਤਰੀਕਾ ਵੀ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਸ ਤਰ੍ਹਾਂ ਇਸੇ ਤਰ੍ਹਾਂ ਕਰਦੇ ਹੋਏ ਆਪਾਂ ਜਿਹੜੀ ਪੂਰੀ ਸਿਲਾਈ ਆ ਇਹ ਰਿਪੀਟ ਕਰਦੇ ਕਰਦੇ ਪੂਰੀ ਸਿਲਾਈ ਆਪਾਂ ਬਣਾ ਲਾਂਗੇ। ਇਸ ਤਰ੍ਹਾਂ ਲਾਸਟ ਵਾਲੇ ਕੁੰਡੇ ਨੂੰ ਸਿੱਧਾ ਪੁੱਠਾ ਤੁਸੀਂ ਜਿੱਦਾਂ ਮਰਜ਼ੀ ਬਣਾ ਲਓ। ਡਿਜ਼ਾਈਨ ਆਪਣਾ ਬਣ ਗਿਆ। ਬੈਕ ਸਾਈਡ ਤੋਂ ਪੂਰੀ ਦੀ ਪੂਰੀ ਸਿਲਾਈ ਹੁਣ ਉਲਟੀ ਪੈਣੀ ਆ, ਸਿੱਧੇ ਪਾਸੇ ਬਾਰ-ਬਾਰ ਇਹੀ ਡਿਜ਼ਾਈਨ ਆ ਜਿਹੜਾ ਰਿਪੀਟ ਹੋਣਾਗਾ। ਜੇਕਰ ਡਿਜ਼ਾਈਨ ਪਸੰਦ ਆਇਆ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। Thanks for watching. ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।